ਆਈਜੀ ਉਮਰਾਨੰਗਲ ਦੀਆਂ ਮੁਸ਼ਕਿਲਾਂ ਖਤਮ ਹੋਣ ਦਾ ਨਾਂ ਨਹੀਂ ਲੈ ਰਹੀਆਂ। ਪਹਿਲਾਂ ਬਹਿਬਲ ਕਲਾਂ ਗੋਲੀ ਕਾਂਡ 'ਚ ਗੋਲੀ ਚਲਾਉਣ ਦੇ ਨਿਰਦੇਸ਼ ਨੂੰ ਲੈ ਕੇ ਆਈਜੀ ਉਮਰਾਨੰਗਲ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਹੁਣ ਇੱਕ ਫਿਰ ਐਨਕਾਊਂਟਰ ਵੀ ਸਾਹਮਣੇ ਆਇਆ ਹੈ। ਇਹ ਐਨਕਾਊਂਟਰ ਆਈਜੀ ਉਮਰਾਨੰਗਲ ਨੇ 1994 ਵਿੱਚ ਕੀਤਾ ਸੀ, ਪਰ ਹੈਰਾਨੀ ਵਾਲੀ ਗੱਲ ਹੈ ਕਿ ਜਿਸ ਵਿਅਕਤੀ ਨੂੰ ਇਸ ਐਨਕਾਊਂਟਰ 'ਚ ਮਾਰਿਆ ਗਿਆ ਸੀ, ਉਹ ਅੱਜ ਤੱਕ ਜ਼ਿੰਦਾ ਹੈ। ਗੁਰਨਾਮ ਸਿੰਘ ਵਡਾਲਾ ਨਾਂ ਦੇ ਸ਼ਖਸ ਮੁਤਾਬਕ ਉਸ ਸਮੇਂ ਅਜੀਤ ਸਿੰਘ ਸੰਧੂ ਐਸਐਸਪੀ ਸੀ ਅਤੇ ਪਰਮਰਾਜ ਉਮਰਾਨੰਗਲ ਡੀਐਸਪੀ ਸੀ। ਇਹਨਾਂ ਸਾਰਿਆਂ ਨੇ ਉਸ ਤੇ 25 ਲੱਖ ਰੁਪਏ ਦਾ ਇਨਾਮ ਰੱਖਿਆ ਸੀ ਅਤੇ ਉਹਨਾਂ ਦੇ ਪਰਿਵਾਰ ਨੂੰ ਕਾਫੀ ਤੰਗ ਪਰੇਸ਼ਾਨ ਕੀਤਾ ਸੀ।
ਮੈਂ ਆਪਦੀ ਜਾਨ ਬਚਾ ਕੇ ਲੁਕਿਆ ਹੋਇਆ ਸੀ ਕਿਤੇ। ਇਹਨਾਂ ਨੇ ਮੇਰੇ ਪਰਿਵਾਰ ਨੂੰ ਬਹੁਤ ਜ਼ਿਆਦਾ ਮਤਲਬ ਇੱਕ ਮਹੀਨਾ ਤੰਗ ਕੀਤਾ, ਬਹੁਤ ਜ਼ਿਆਦਾ ਤਸੀਹੇ ਦਿੱਤੇ। ਹਰਿਆਣੇ ਦੇ ਵਿੱਚ ਮੇਰੀ ਭੈਣ ਬਲਵੀਰ ਕੌਰ ਆ ਅਤੇ ਉਸ ਦੇ ਨਾਲ ਇਹਨਾਂ ਜਾ ਕੇ ਰਾਤ 11 ਵਜੇ ਉੱਤੇ ਅਟੈਕ ਕੀਤਾ ਆ, ਉਹਦੀ ਲੱਤ ਤੋੜ ਆਏ ਆ, ਬਹੁਤ ਜ਼ਿਆਦਾ ਤਸ਼ੱਦਦ ਕੀਤਾ। ਮੇਰੇ ਭਣੇਵੇਂ 'ਤੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਇਹਨਾਂ। ਉਸ ਤੋਂ ਬਾਅਦ ਉਹਨਾਂ ਸਾਰੇ ਟੱਬਰ ਨੂੰ ਲੱਦ ਕੇ ਲੈ ਆਏ ਆ, ਫਿਰ ਰਾਹ ਵਿੱਚ ਲਿਆ ਕੇ ਛੱਡ ਦਿੱਤਾ ਆ। ਫਿਰ ਉਸ ਤੋਂ ਬਾਅਦ ਮੇਰੇ ਭਰਾ ਨੂੰ ਚੱਕ ਲਿਆ ਇਹਨਾਂ, ਛੋਟੇ ਨੂੰ, ਜੰਬਰ ਸਿੰਘ ਨੂੰ। ਉਹਦੇ ਇਹਨਾਂ ਸਿਰ 'ਚ ਵੱਟ ਮਾਰ ਕੇ ਉਹਨੂੰ ਸ਼ਦਾਈ ਕਰ ਦਿੱਤਾ, ਮਤਲਬ ਉਹਦਾ ਬਹੁਤ ਬੁਰਾ ਹਾਲ ਕੀਤਾ ਇਹਨਾਂ। ਉਹ ਅਜੇ ਵੀ ਸ਼ਦਾਈ ਮੈਂਟਲ ਆ ਹੋਇਆ ਇਹਨਾਂ ਦੀ ਕੁੱਟ ਤੋਂ। ਅਤੇ ਵੱਡੇ ਭਰਾ ਨੂੰ ਲੈ ਗਏ, ਫਿਰ ਉਹਨੂੰ ਇੱਕ ਮਹੀਨਾ ਨਹੀਂ ਇਹਨਾਂ ਛੱਡਿਆ।
ਉੱਥੇ ਦੂਜੇ ਪਾਸੇ ਗੁਰਨਾਮ ਵਡਾਲਾ ਦਾ ਕਹਿਣਾ ਹੈ ਕਿ ਉਸ ਸਮੇਂ ਸਾਰੇ ਮੁਕਾਬਲੇ ਝੂਠੇ ਕੀਤੇ ਗਏ ਸਨ, ਸਿਰਫ ਪ੍ਰਮੋਸ਼ਨ ਲਈ ਅਜਿਹੇ ਝੂਠੇ ਮੁਕਾਬਲੇ ਕੀਤੇ ਗਏ ਸਨ ਅਤੇ ਆਈਜੀ ਉਮਰਾਨੰਗਲ ਵੱਲੋਂ ਜਿੰਨੇ ਵੀ ਐਨਕਾਊਂਟਰ ਕੀਤੇ ਗਏ ਹੈ, ਉਹਨਾਂ ਸਭ ਦੀ ਜਾਂਚ ਕੀਤੀ ਜਾਣੀ ਚਾਹੀਦੀ ਹੈ। Jagbani ਟੀਵੀ ਚੰਡੀਗੜ੍ਹ ਲਈ ਗਜਿੰਦਰ ਸਿੰਘ ਕਿੰਗ ਦੀ ਰਿਪੋਰਟ।